ਮੈਡੀਕਲ ਸਟੋਰ ਤੇ ਚੱਲੀਆਂ ਤਾੜ ਤਾੜ ਗੋਲੀਆਂ, ਦੋ ਅਣਪਛਾਤੇ ਨੌਜਵਾਨਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਤਸਵੀਰਾਂ CCTV ਕੈਮਰੇ ਦੇ ਵਿੱਚ ਹੋਈਆਂ ਕੈਦ। ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਮੈਡੀਕਲ ਸਟੋਰ ਤੇ ਫਾਇਰਿੰਗ ਕੀਤੀ ਗਈ। ਜੇ ਗੱਲ ਕਰੀਏ, ਆਏ ਦਿਨ ਕਿਤੇ ਨਾ ਕਿਤੇ ਗੋਲੀਆਂ ਚੱਲਣ ਦੀ ਵਾਰਦਾਤ ਦੀ ਖਬਰ ਜ਼ਰੂਰ ਸਾਹਮਣੇ ਆਉਂਦੀ ਹੈ। ਇਸੇ ਤਰ੍ਹਾਂ ਹੀ ਥਾਣਾ ਮੱਤੇਵਾਲ ਦੇ ਅਧੀਨ ਪੈਂਦਾ ਪਿੰਡ ਰਾਮਦਵਾਲੀ ਇੱਕ ਮੈਡੀਕਲ ਸਟੋਰ ਦੇ ਉੱਪਰ ਦੋ ਨੌਜਵਾਨਾਂ ਦੇ ਵੱਲੋਂ, ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਤਾਂ ਆਉਂਦਿਆਂ ਹੀ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਤਾਂ ਅੰਮ੍ਰਿਤਸਰ ਦੇ ਪਿੰਡ ਰਾਮਦਵਾਲੀ ਦਾ ਇਹ ਮਾਮਲਾ, ਜਿੱਥੇ ਕਿ ਇੱਕ ਮੈਡੀਕਲ ਸਟੋਰ ਦੇ ਉੱਪਰ ਫਾਇਰਿੰਗ ਕੀਤੀ ਗਈ। ਤਾਂ ਜਵਾਬੀ ਕਾਰਵਾਈ ਦੇ ਵਿੱਚ ਮੈਡੀਕਲ ਸਟੋਰ ਦੇ ਮਾਲਕ ਦੇ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਨੇ। ਪੁਲਿਸ ਨੂੰ ਇਸ ਘਟਨਾ ਦੀ ਜਾਣਕਾਰੀ ਦਿੱਤੀ ਗਈ ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਕੀ ਕਹਿਣਾ ਪੁਲਿਸ ਅਧਿਕਾਰੀ ਦਾ, ਉਹ ਸੁਣਦੇ ਹਾਂ।
ਇਹ ਕੱਲ੍ਹ ਜੀ ਦੋ ਨੌਜਵਾਨ ਮੁੰਡੇ ਸ਼ਾਮੀ 6 ਵਜੇ ਆਏ ਸੀਗੇ ਤੇ ਉਹਨਾਂ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਵਿਦਆਊਟ ਦੋ ਮੁੰਡੇ ਆਏ ਸੀ, ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋ ਕੇ ਉਹਨਾਂ ਕੰਧ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ, ਤੇ ਗੋਲੀਆਂ ਮਾਰ ਕੇ ਤੇ ਉਹ ਮਤਲਬ ਦੌੜ ਗਏ ਜੀ। ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ। ਉਸ ਤੋਂ ਬਾਅਦ ਅਸੀਂ FIR ਕਰਕੇ ਤਫਤੀਸ਼ ਸਾਡੀ ਜਾਰੀ ਹੈ ਜੀ। ਸਵੇਰ ਦੇ, ਕੱਲ੍ਹ ਦੇ ਵੀ, ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੈੱਕ ਕਰਨ ਡਏ ਆ, ਲੇਕਿਨ ਕੈਮਰਿਆਂ 'ਚ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ।
ਜੀ।
ਅਸੀਂ ਗਾਂਹ ਤਫਤੀਸ਼ ਸਾਡੀ ਜਾਰੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ ਕੀ ਰੰਜਿਸ਼ ਕੀ ਹੈ ਜੀ ਸਾਹਮਣੇ?
ਰੰਜਿਸ਼ ਤੇ ਕੋਈ ਨਹੀਂ ਜੀ। ਇਹ ਪਹਿਲੋਂ ਸੁਖਮਨ ਮੁੰਡਾ ਕਹਿੰਦਾ ਮਹੀਨਾ ਡੇਢ ਮਹੀਨਾ ਪਹਿਲੋਂ ਮੈਨੂੰ ਕੋਈ ਕਾਲ ਆਈ ਸੀ, ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ, ਲੇਕਿਨ ਉਹਨਾਂ ਹੁਣੇ ਹੀ ਗੱਲ ਦੱਸੀ, ਪਹਿਲੋਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ।
ਜੀ। ਜੀ।
ਰੰਜਿਸ਼ ਵੈਸੇ ਹੋਰ ਕੋਈ ਹੈ ਨਹੀਂ ਜੀ, ਇਹੋ ਹੀ ਹੈ ਰੰਜਿਸ਼।
ਜੀ।
ਤੇ
ਕੋਈ ਹੋਰ ਮਾਮਲਾ ਸਾਹਮਣੇ ਆਇਆ ਜੀ, ਕੋਈ ਫਿਰੌਤੀ ਵਗੈਰਾ ਦਾ?
ਹਾਂਜੀ,
ਕੋਈ ਹੋਰ ਤਾਂ ਨਹੀਂ ਸਾਹਮਣੇ ਆਇਆ ਜੀ, ਫਿਰੌਤੀ ਵਗੈਰਾ ਜਾਂ ਕੋਈ ਹੋਰ ਥ੍ਰੈਟ ਆਈ ਹੋਵੇ ਬਾਹਰੋਂ?
ਨਹੀਂ ਜੀ, ਹੋਰ ਨਹੀਂ ਸਾਹਮਣੇ ਕੋਈ ਆਇਆ, ਹੋਰ ਸਾਹਮਣੇ ਕੋਈ ਨਹੀਂ ਆਇਆ।
ਹੂੰ।
ਇਹਨਾਂ ਇਹ ਗੱਲ ਕਹੀ ਸੀਗੀ ਪਹਿਲੋਂ ਮੈਨੂੰ ਕੋਈ ਕਾਲ ਡੇਢ ਮਹੀਨੇ ਆਈ ਸੀਗੀ, ਲੇਕਿਨ ਹੁਣ ਉਹਨੇ ਦੱਸਿਆ ਜੀ ਪਹਿਲੋਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ, ਪਹਿਲੋਂ ਇਹਨਾਂ ਕਿਹਾ ਸੀਗਾ ਵੀ ਕੋਈ ਕਾਲ ਮੈਨੂੰ ਆਈ ਹੈ।
ਜੀ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ।